ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੇ ਵਿੱਚ ਕਿਸਾਨਾਂ ਦਾ ਅੰਦੋਲਨ ਜੋ ਪਿਛਲੇ ਇੱਕ ਸਾਲ ਤੋਂ ਚੱਲ ਰਿਹਾ ਸੀ ਖਨੌਰੀ ਸ਼ੰਭੂ ਬਾਰਡਰ ਤੇ, ਉਸ ਅੰਦੋਲਨ ਨੂੰ ਪੰਜਾਬ ਸਰਕਾਰ ਨੇ ਕੁਚਲ ਦਿੱਤਾ, ਉਸ ਅੰਦੋਲਨ ਨੂੰ ਖਤਮ ਕਰਾ ਦਿੱਤਾ ਪੰਜਾਬ ਸਰਕਾਰ ਨੇ। ਉੱਨੀ ਮਾਰਚ ਨੂੰ ਪੰਜਾਬ ਸਰਕਾਰ ਦੇ ਵੱਲੋਂ ਤੇ ਪੰਜਾਬ ਪੁਲਿਸ ਦੇ ਵੱਲੋਂ ਕਿਸਾਨ ਆਗੂ Dallewal ਤੇ ਸਵਰਨ ਸਿੰਘ ਪੰਧੇਰ ਤੇ ਹੋਰ ਸਾਰੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਉਸ ਤੋਂ ਬਾਅਦ ਉਹਨਾਂ ਨੂੰ ਵੱਖ-ਵੱਖ ਜੇਲ੍ਹਾਂ ਦੇ ਵਿੱਚ ਉਹਨਾਂ ਦੇ ਉੱਪਰ ਵੱਖ-ਵੱਖ ਧਾਰਾਵਾਂ ਲਾ ਕੇ ਜੇਲ੍ਹਾਂ 'ਚ ਭੇਜ ਦਿੱਤਾ। ਹੁਣ ਜੋ ਕਿਸਾਨ ਆਗੂ ਜਗਜੀਤ ਸਿੰਘ Dallewal, ਜਿਨ੍ਹਾਂ ਦਾ ਕਾਫੀ ਲੰਬੇ ਸਮੇਂ ਤੋਂ ਮਰਨ ਵਰਤ ਚੱਲ ਰਿਹਾ ਸੀ, ਉਹਨਾਂ ਨੂੰ ਸਰਕਾਰ ਦੇ ਵੱਲੋਂ ਟਰੀਟਮੈਂਟ ਦੇਣਾ ਉਹਨਾਂ ਨੇ ਮੰਨ ਲਿਆ ਸੀ, ਉਹ ਟਰੀਟਮੈਂਟ ਲੈ ਰਹੇ ਸੀਗੇ। ਲੇਕਿਨ ਪੰਜਾਬ ਸਰਕਾਰ ਨੇ ਜਿਵੇਂ ਹੀ ਅਚਨਚੇਤ ਜੋ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ, ਉਸ ਤੋਂ ਬਾਅਦ Dallewal ਦੀ ਸਿਹਤ ਜਿਹੜੀ ਨਾਜ਼ੁਕ ਬਣ ਗਈ ਹੈ। Dallewal ਨੇ ਪਿਛਲੇ ਬਹੱਤਰ ਘੰਟਿਆਂ ਤੋਂ ਪਾਣੀ ਪੀਣਾ ਵੀ ਬੰਦ ਕਰ ਦਿੱਤਾ ਹੈ। ਪੰਜਾਬ ਸਰਕਾਰ ਲਈ ਚਿੰਤਾ ਵੱਧ ਗਈ ਹੈ। Dallewal ਨੇ ਟਰੀਟਮੈਂਟ ਲੈਣਾ ਵੀ ਬੰਦ ਕਰ ਦਿੱਤਾ ਹੈ, ਜਿਸ ਨੂੰ ਲੈ ਕੇ Dallewal ਦੀ ਸਿਹਤ ਵਿੱਚ ਕਾਫੀ ਜ਼ਿਆਦਾ ਬਦਲਾਅ ਆ ਚੁੱਕੇ ਨੇ। ਹੁਣ ਪੰਜਾਬ ਸਰਕਾਰ ਨੇ ਜਿਵੇਂ ਹੀ Dallewal ਨੂੰ ਕੱਲ੍ਹ ਜਲੰਧਰ ਦੇ ਜਿਹੜਾ ਕਿ P W D rest house ਵਿੱਚ ਤਬਦੀਲ ਕੀਤਾ ਸੀ ਔਰ ਉੱਥੇ ਉਹਨਾਂ ਨੂੰ ਜਿਹੜਾ ਕਿ ਹਸਪਤਾਲ ਦੇ ਵਿੱਚ ਪਿਮਸ ਵਿੱਚ ਇਲਾਜ ਲਈ Dallewal ਨੂੰ ਲੈ ਕੇ ਗਿਆ, ਲਿਜਾਇਆ ਜਾਂਦਾ ਪੁਲਿਸ ਦੇ ਵੱਲੋਂ, ਪਰ Dallewal ਨੇ ਬਿਲਕੁਲ ਹੀ ਟਰੀਟਮੈਂਟ ਲੈਣ ਤੋਂ ਵੀ ਇਨਕਾਰ ਕੀਤਾ, ਜਿਸ ਤੋਂ ਬਾਅਦ ਡਾਕਟਰਾਂ ਦੀ ਪੂਰੀ ਟੀਮ Dallewal ਦੀ ਐਂਬੂਲੈਂਸ 'ਤੇ ਨਿਗਰਾਨੀ ਰੱਖ ਰਹੀ ਹੈ ਔਰ ਉਹਨਾਂ ਦੀ ਸਿਹਤ ਨੂੰ ਲੈ ਕੇ ਜੋ ਚਿੰਤਾ ਜ਼ਾਹਰ ਕੀਤੀ ਜਾ ਰਹੀ ਹੈ ਡਾਕਟਰਾਂ ਦੇ ਵੱਲੋਂ ਵੀ। ਲੇਕਿਨ Dallewal ਨੂੰ ਅੱਜ ਪੁਲਿਸ ਨੇ ਅਜਿਹੀ ਜਗ੍ਹਾ 'ਤੇ ਲੈ ਗਈ ਏ ਜਿੱਥੇ ਕੋਈ ਵੀ ਭਿਣਕ ਨਹੀਂ ਪੈ ਰਹੀ। Dallewal ਦੀ ਸਿਹਤ ਜੋ ਬਿਲਕੁਲ ਨਾਜ਼ੁਕ ਹੋ ਚੁੱਕੀ ਏ। ਪੰਜਾਬ ਸਰਕਾਰ ਜੋ ਕਿਸਾਨਾਂ ਦੇ ਨਾਲ ਆਪਣਾ ਟਕਰਾਅ ਨੂੰ ਸਥਿਤੀ ਨੂੰ ਦੇਖਦੇ ਹੋਏ Dallewal ਨੂੰ ਇਕਾਂਤ ਜਗ੍ਹਾ 'ਤੇ ਸ਼ਿਫਟ ਕੀਤਾ ਹੈ ਕਿ ਜਿੱਥੇ ਕਿਸਾਨਾਂ ਨੂੰ ਕੋਈ ਪਤਾ ਨਾ ਲੱਗ ਸਕੇ, ਉਹ ਉਹਨਾਂ ਨਾਲ ਜ਼ਬਰਦਸਤੀ ਟਰੀਟਮੈਂਟ ਕੀਤਾ ਜਾਵੇ, ਜਿੱਥੇ ਕਿ Dallewal ਨੇ ਬਿਲਕੁਲ ਨਾਂਹ ਕਰ ਦਿੱਤੀ ਹੈ ਕਿ ਮੈਂ ਹੁਣ ਮਰਨ ਲਈ ਤਿਆਰ ਹਾਂ ਔਰ ਮੈਨੂੰ ਜਦੋਂ ਗ੍ਰਿਫਤਾਰੀ ਕਰ ਲਿਆ, ਜਦੋਂ ਕਿ ਹਾਈ ਕੋਰਟ ਨੇ ਵੀ ਪਹਿਲਾਂ ਇਹ ਹੁਕਮ ਦਿੱਤੇ ਸੀ ਕਿ ਜਦੋਂ ਵੀ Dallewal ਨੂੰ ਗ੍ਰਿਫਤਾਰ ਕਰਨਾ ਹੈ ਉਸ ਨੂੰ ਪਹਿਲਾਂ ਨੋਟਿਸ ਜਾਰੀ ਕੀਤਾ ਜਾਵੇ, ਲੇਕਿਨ ਬਿਨਾਂ ਨੋਟਿਸ ਜਾਰੀ ਕੀਤੇ Dallewal ਨੂੰ ਗ੍ਰਿਫਤਾਰ ਕੀਤਾ ਤਾਂ ਹਾਈ ਕੋਰਟ ਨੇ ਵੀ ਪੰਜਾਬ ਸਰਕਾਰ ਨੂੰ ਝਾੜ ਪਾਈ ਹੈ। ਪੰਜਾਬ ਪੁਲਿਸ ਦੇ ਡੀ ਜੀ ਪੀ ਨੂੰ ਜੋ ਸੋਮਵਾਰ ਨੂੰ ਤਲਬ ਕੀਤਾ ਹੈ, ਉਸ ਤੋਂ ਬਾਅਦ ਪੰਜਾਬ ਸਰਕਾਰ ਦੀਆਂ ਔਰ ਪੰਜਾਬ ਪੁਲਿਸ ਦੀਆਂ ਚਿੰਤਾਵਾਂ ਵਧੀਆਂ ਹੋਈਆਂ ਨੇ। ਲੇਕਿਨ Dallewal ਨੂੰ ਤੇ ਸਵਰਨ ਸਿੰਘ ਪੰਧੇਰ ਨੂੰ ਜੋ ਰਿਹਾ ਕਰਨ ਦੀ ਵੀ ਮੰਗ ਕੀਤੀ ਜਾ ਰਹੀ ਹੈ, ਹੋ ਸਕਦਾ Dallewal ਨੂੰ ਜਿਹੜਾ ਉਹਨਾਂ ਦੇ ਘਰ ਪਹੁੰਚਾਇਆ ਜਾਵੇ। ਅੱਜ ਰਾਤ ਤੱਕ ਪੰਜਾਬ ਪੁਲਿਸ ਜਿਹੜੀ ਹੈ ਕਿ Dallewal ਨੂੰ ਰਿਹਾ ਕਰ ਸਕਦੀ ਹੈ ਜੋ ਹਾਈ ਕੋਰਟ ਦੇ ਹੁਕਮਾਂ ਦੇ ਅਨੁਸਾਰ।
ਜੋ ਅੱਜ dallewal ਨੂੰ ਜਲੰਧਰ ਤੋਂ ਪਟਿਆਲਾ ਲੈ ਕੇ ਗਈ ਹੈ ਪੁਲਿਸ। ਸੂਤਰਾਂ ਦੇ ਅਨੁਸਾਰ ਇਹੀ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਰਜਿੰਦਰਾ ਹਸਪਤਾਲ 'ਚ ਲੈ ਕੇ ਜਾਇਆ ਗਿਆ ਫਿਰ ਦੁਬਾਰਾ, ਲੇਕਿਨ dallewal ਨੇ ਟ੍ਰੀਟਮੈਂਟ ਨਹੀਂ ਲੈਣਾ। dallewal ਨੇ ਤਾਂ ਸਾਫ਼ ਇਨਕਾਰ ਕੀਤਾ ਕਿ ਮੈਂ ਹੁਣ ਟ੍ਰੀਟਮੈਂਟ ਨਹੀਂ ਲਵਾਂਗਾ, ਮੈਂ ਮਰ ਜਾਵਾਂਗਾ, ਪਰ ਮੈਂ ਜਿਹੜਾ ਕਿ ਪੰਜਾਬ ਸਰਕਾਰ ਔਰ ਪੁਲਿਸ ਦਾ ਜੋ ਵਿਸ਼ਵਾਸਘਾਤ ਹੈ ਉਸ ਨੂੰ ਜਿਹੜਾ ਕਿ ਹੁਣ ਪੰਜਾਬ ਵਿੱਚ ਮੈਂ ਇਹ ਸਪਸ਼ਟ ਕਰਾਂਗਾ ਕਿ ਇੱਕ ਪਾਸੇ ਸਾਨੂੰ ਜਿਹੜਾ ਕਿ ਕਿਸ ਤਰ੍ਹਾਂ ਸਾਨੂੰ ਜਿਹੜਾ ਕਿ ਵਿਸ਼ਵਾਸ ਦਿਵਾ ਰਹੇ ਸੀ ਪੰਜਾਬ ਸਰਕਾਰ ਵੀ ਔਰ ਪੰਜਾਬ ਪੁਲਿਸ ਵੀ, ਔਰ ਦੂਜੇ ਪਾਸੇ ਸਾਡੇ ਨਾਲ ਜਿਹੜਾ ਕਿ ਬਹੁਤ ਧੱਕਾ ਕੀਤਾ। ਸਾਰਾ ਜਿਹੜਾ ਕਿ ਸਾਡਾ ਅੰਦੋਲਨ ਜਿੱਤ ਵਾਲੇ ਪਾਸੇ ਵਧ ਰਿਹਾ ਸੀ, ਉਸ ਨੂੰ ਜਿਹੜਾ ਕਿ ਖਤਮ ਕਰਾ ਦਿੱਤਾ। ਸਾਰਾ ਸਮਾਨ ਜਿਹੜਾ ਚੱਕ ਕੇ ਪੰਜਾਬ ਪੁਲਿਸ ਲੈ ਜਾਂਦੀ ਹੈ, ਵੱਖ-ਵੱਖ ਥਾਵਾਂ ਤੋਂ ਸਮਾਨ ਬਰਾਮਦ ਹੋ ਰਿਹਾ ਹੈ, ਜੋ ਟੈਂਟ ਸੀ, ਜੋ ਟਰੈਕਟਰ ਟਰਾਲੀਆਂ ਸੀ ਕਿਸਾਨਾਂ ਦੀਆਂ, ਔਰ ਸਰਕਾਰ ਨੇ ਬਹੁਤ ਧੱਕਾ ਕੀਤਾ, ਜਿਸ ਨੂੰ ਲੈ ਕੇ ਕਿਸਾਨ ਆਗੂਆਂ ਵੱਲੋਂ ਬੜੀ ਚਿੰਤਾ ਜ਼ਾਹਿਰ ਕੀਤੀ ਜਾ ਰਹੀ ਹੈ ਔਰ ਸਰਕਾਰ ਤੇ ਕਿਸਾਨਾਂ ਦੇ ਵਿੱਚ ਟਕਰਾਅ ਦੀ ਸਥਿਤੀ ਵਧੀ ਹੋਈ ਹੈ। ਹੁਣ ਅਗਲਾ ਕਦਮ ਕੀ ਹੁੰਦਾ ਕਿਸਾਨਾਂ ਦਾ? ਪੰਜਾਬ ਸਰਕਾਰ ਦੇ ਵੱਲੋਂ ਵੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਕਿਸਾਨਾਂ ਨੂੰ ਰੋਕਣ ਵਾਸਤੇ, ਪਰ ਕਿਸਾਨ ਆਪਣੀ ਜਿੱਦ ਤੇ ਅੜ ਗਏ ਨੇ।